ਜੁਗ ਜੁਗ ਅਟਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸਮਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਪਾਂ ਸਾਰੇ ਵਡਭਾਗੀ ਹਾਂ। ਸਾਡੇ ਸਾਰਿਆਂ ਤੇ ਜਗਤ ਜਲੰਦੇ ਦੇ ਮਾਲਕ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅੰਤ ਬੇਅੰਤ ਮਿਹਰਾਮਤਾਂ ਹਨ, ਬਖਸ਼ਿਸ਼ਾਂ ਹਨ। ਇਹਨਾਂ ਮਿਹਰਾਮਤਾਂ ਬਖਸ਼ਿਸ਼ਾਂ ਦੇ ਸਦਕਾ ਸਾਨੂੰ ਸਭ ਨੂੰ ਕੁਝ ਪਲ ਆਪਣੇ ਗੁਰੂ ਦੀ ਗੋਦ ਵਿੱਚ ਬੈਠਣ ਦਾ ਸੁਭਾਗਾ ਅਵਸਰ ਪ੍ਰਾਪਤ ਹੋਇਆ ਹੈ। ਆਓ ਗੁਰਫਤਿਹ ਪ੍ਰਵਾਨ ਕਰੋ ਜੀ। ਸਾਰੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਰਾਗ ਮਾਲੀ ਗੌੜੇ ਦੇ ਵਿੱਚ ਅੱਜ ਦੇ ਇਸ ਪਾਵਨ ਸ਼ਬਦ ਦੇ ਰਾਹੀਂ ਰਹਿਮਤਾਂ ਕਰ ਰਹੇ ਹਨ। ਇਹ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 986 ਤੇ ਸੁਭਾਇਮਾਨ ਹੈ। ਰਾਗ ਮਾਲੀ ਗੌੜਾ, ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ, ਸੱਚੇ ਗੁਰੂ ਦੀ ਕਿਰਪਾ ਨਾਲ ਉਹ ਦਾਤਾ ਮਿਲਦਾ ਹੈ। ਸਾਹਿਬਾਂ ਨੇ ਫਰਮਾਨ ਕੀਤਾ, ਆਪਣੇ ਮਨ ਨੂੰ ਆਧਾਰ ਬਣਾ ਕੇ ਸੰਬੋਧਨ ਹੋ ਕੇ ਆਖਿਆ, ਰੇ ਮਨ ਟਹਿਲ ਹਰ ਸੁਖ ਸਾਰ। ਹੇ ਮੇਰੇ ਮਨ, ਪਰਮਾਤਮਾ ਦੀ ਸੇਵਾ ਭਗਤੀ ਅਸਲ ਵਿੱਚ ਸੁੱਖ ਦੇਣ ਵਾਲੀ ਹੈ। ਰੱਬ ਦੀ ਭਗਤੀ ਵਿੱਚ, ਪਰਮੇਸ਼ਰ ਦੀ ਬੰਦਗੀ ਵਿੱਚ, ਪਰਮੇਸ਼ਰ ਦੀ ਸੇਵਾ ਵਿੱਚ, ਉਹਦੀ ਸਾਜੀ ਸ੍ਰਿਸ਼ਟੀ ਦੀ ਸੇਵਾ ਵਿੱਚ ਸਾਰੇ ਸੁੱਖ ਹਨ। ਮਨ ਨੇ ਆਖਿਆ ਵੀ ਮੈਂ ਤੇ ਬੜੀਆਂ ਸੇਵਾਵਾਂ ਕਰਨਾ, ਮੈਂ ਧਾਰਮਿਕ ਸਥਾਨਾਂ ਤੇ ਜਾਂਦਾ, ਗੁਰੂ ਘਰ ਜਾਂਦਾ, ਮੰਦਰ ਮਸਜਿਦ ਨੂੰ ਮੰਨਣ ਵਾਲੇ ਆਖਿਆ ਸੀ ਉੱਧਰ ਵੀ ਜਾਂਦੇ ਹਾਂ, ਪੁੰਨ ਦੇ ਕਰਮ ਕਰਨੇ ਹਾਂ, ਭੇਟਾਵਾਂ ਚੜ੍ਹਾਉਂਦੇ ਹਾਂ। ਇਹ ਸੇਵਾ ਪਰਮੇਸ਼ਰ ਦੀ ਇਹਦੇ ਤੋਂ ਅਲੱਗ ਹੈ। ਸਤਿਗੁਰਾਂ ਆਖਿਆ, ਜਿਹੜੀਆਂ ਸੇਵਾਵਾਂ ਤੂੰ ਕਰ ਰਿਹਾ ਹੈ, ਅਵਰ ਟਹਿਲਾਂ ਝੂਠੀਆਂ ਨਿਤ ਕਰੈ ਜਮ ਸਿਰ ਮਾਰ। ਇਹ ਝੂਠੀਆਂ ਸੇਵਾਵਾਂ ਨੇ ਜਿਹੜੀਆਂ ਰੱਬੀ ਓਟ ਤੋਂ ਬਿਨਾਂ ਆਪਣੀ ਅਪਣੱਤ ਤੇ ਮਾਣ ਵਿੱਚ ਸੇਵਾਵਾਂ ਕੀਤੀਆਂ ਜਾਂਦੀਆਂ ਹਨ। ਇਹਨਾਂ ਕਰਕੇ ਜਮਾਂ ਦੀ ਮਾਰ ਪਏਗੀ। ਇਹ ਜਮਾਂ ਦੀ ਮਾਰ ਦਾ ਭਾਗੀ ਬਣਾਉਂਦੀਆਂ ਨੇ ਮਨੁੱਖ ਨੂੰ। ਜਮਾਂ ਦੀ ਮਾਰ ਤੋਂ ਖਹਿੜਾ ਨਹੀਂ ਛੁੱਟਦਾ।
ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਵੀ ਬਚਨ ਕੀਤੇ, ਕਹਿਣ ਲੱਗੇ, ਸੱਜਣਾ ਚੇਤੇ ਰੱਖੀ, ਜੇ ਤੀਰਥ ਇਸ਼ਨਾਨ ਕਰੇ, ਪੁੰਨ ਦਾਨ ਕਰੇ, ਫਿਰ ਹੰਕਾਰ ਕਰ ਲੈ। ਤੇ ਕਰਦੇ ਨੇ ਜੀ ਅਸੀਂ ਜਿੰਨੇ ਵੀ ਅਸੀਂ ਚੰਗੇ ਕਰਮ ਕਰਨੇ ਆ, ਛਾਤੀ ਠੋਕ ਕੇ ਦੂਜਿਆਂ ਨੂੰ ਦੱਸਦੇ ਹਾਂ ਵੀ ਆਹ ਕੀਤਾ ਜੀ, ਮੈਂ ਉਹ ਕੀਤਾ, ਇੰਨਾ ਦਾਨ ਕੀਤਾ, ਇੰਨਾ ਧਨ ਦਿੰਦਾ, ਇੰਨੀ ਪਰਚੀ ਕਟਾਨਾ। ਠੇਕੇ 'ਤੇ ਗਿਆ ਮਨੁੱਖ ਜਿੰਨਾ ਖਰਚਾ ਕੀਤਾ ਕਦੇ 10 ਲੋਕਾਂ ਵਿੱਚ ਨਹੀਂ ਦੱਸਦਾ, ਘਰਦਿਆਂ ਤੋਂ ਵੀ ਛੁਪਾ ਕੇ ਰੱਖਦਾ ਵੀ ਮੈਨੂੰ ਝਿੜਕਾਂ ਪੈਣਗੀਆਂ। ਧਰਮ ਦੇ ਖਿੱਤੇ ਵਿੱਚ ਦਿੱਤੇ 11 ਰੁਪਈਏ ਵੀ ਘਰਦਿਆਂ ਨੂੰ ਜਾ ਕੇ ਪਰਚੀ ਵਿਖਾਉਂਦਾ ਹੈ ਵੀ ਮੈਂ ਇੰਨਾ ਅੱਜ ਦਾਨ ਕਰਕੇ ਆਇਆ। ਮਨ ਵਿੱਚ ਮਾਣ ਵੀ ਕਰਦਾ ਵੀ ਮੇਰੇ ਵਰਗਾ ਦਾਨੀ ਕੋਈ ਨਹੀਂ। ਤੇ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਕਹਿਣ ਲੱਗੇ, ਜੇ ਹੰਕਾਰ ਕਰ ਲਿਆ ਨਾ ਦਾਨ ਕਰਕੇ, ਫਿਰ ਵੇਖੀ ਕਿ ਇਹ ਤੇ ਤੇਰਾ ਦਾਨ ਵਿਅਰਥ ਚਲਾ ਜਾਏਗਾ, ਤੇਰੇ ਧਰਮ ਦੇ ਕਰਮ ਵਿਅਰਥ ਚਲੇ ਜਾਣਗੇ। ਇਹਨੇ ਆਖਿਆ ਵੀ ਇਹ ਕਿਵੇਂ ਹੋ ਸਕਦਾ? ਸਤਿਗੁਰਾਂ ਬਾਣੀ ਵਿੱਚ ਉੱਤਰ ਦਿੱਤਾ, ਕਹਿਣ ਲੱਗੇ, ਤੀਰਥ ਬਰਤ ਅਰ ਦਾਨ ਕਰ, ਤੀਰਥ ਬਰਤ ਅਰ ਦਾਨ ਕਰ, ਮਨ ਮੈਂ ਧਰੈ ਗੁਮਾਨ। ਨਾਨਕ ਨੇਫਲ ਜਾਤ ਤੇ ਜਿਉ ਕੁੰਚਰ ਇਸ਼ਨਾਨ। ਤੀਰਥ ਯਾਤਰਾ ਕਰੇ, ਵਰਤ ਰੱਖੇ, ਦਾਨ ਕਰੇ, ਫਿਰ ਮਨ ਵਿੱਚ ਹੰਕਾਰ ਕਰ ਲੈ ਵੀ ਮੈਂ ਰੱਖ ਰਿਹਾ, ਮੈਂ ਕਰ ਰਿਹਾ। ਤੇ ਸਾਹਿਬ ਕਹਿਣ ਲੱਗੇ, ਇਹ ਇਸ ਤਰ੍ਹਾਂ ਵਿਅਰਥ ਚਲੇ ਜਾਣਗੇ ਜਿਵੇਂ ਹਾਥੀ ਦਾ ਕੀਤਾ ਹੋਇਆ ਇਸ਼ਨਾਨ ਹੈ। ਉਹਨੂੰ ਮਹਾਵਤ ਨਵਾਉਂਦਾ ਹੈ, ਪਰ ਬਾਹਰ ਆਉਂਦਿਆਂ ਸਾਰ ਉਹ ਰੇਤੇ 'ਤੇ ਲੇਟ ਜਾਂਦਾ ਹੈ, ਆਪਣੇ ਸਿਰ 'ਤੇ ਰੇਤਾ ਪਾਈ ਜਾਂਦਾ ਆਪਣੀ ਸੁੰਡ ਨਾਲ, ਸਾਰਾ ਫਿਰ ਲਿਬੜ ਜਾਂਦਾ। ਇਸੇ ਤਰ੍ਹਾਂ ਸਤਿਗੁਰਾਂ ਬਾਣੀ 'ਚ ਤਾਕੀਦ ਕੀਤੀ ਵੀ ਦਾਨ ਕਰਨਾ ਹੈ ਤੇ ਬੜਾ ਗੁਪਤ ਰੱਖੀ, ਆਪਣੇ ਪਰਿਵਾਰ ਨੂੰ ਵੀ ਪਤਾ ਨਾ ਲੱਗਣ ਦੇ। ਪਰ ਅਸੀਂ ਤਾਂ ਆਖਿਆ ਵੀ ਜੇ ਧਰਮ ਦੇ ਖਿੱਤੇ 'ਚ ਕੋਈ ਮੰਗਣ ਆ ਗਿਆ, ਗੁਰੂ ਘਰੋਂ 10 ਵਿਅਕਤੀ ਉਗਰਾਹੀ ਕਰਨ ਵਾਸਤੇ ਗਏ, ਆਪਾਂ ਆਖਿਆ ਵੀ ਕੋਈ ਨਹੀਂ ਸਲਾਹ ਕਰਾਂਗੇ, ਜੇ ਘਰ ਦਾ ਆਗੂ ਘਰ ਨਹੀਂ, ਜਦੋਂ ਆਏਗਾ ਫਿਰ ਦੱਸਾਂਗੇ, ਦੇ ਦਿਆਂਗੇ, ਪਹੁੰਚਾ ਦਿਆਂਗੇ ਉੱਥੇ। ਸਾਡਾ ਮਨ ਭਿੱਜਿਆ ਹੀ ਨਹੀਂ। ਅਸੀਂ ਦਾਨ ਕਰਨ ਲੱਗਿਆਂ ਪੱਖਿਆਂ 'ਤੇ ਆਪਣੇ ਨਾਮ, ਪੱਥਰਾਂ 'ਤੇ ਆਪਣੇ ਨਾਮ ਲਿਖਵਾਏ ਵੀ ਸਾਡਾ ਨਾਮ ਚਮਕਦਾ ਰਹੇ। ਕੁਰਸੀਆਂ ਦਾਨ ਕੀਤੀਆਂ, ਉਹਦੇ ਪਿੱਛੇ ਵੀ ਕਈਆਂ ਥਾਵਾਂ 'ਤੇ ਨਾਂ ਲਿਖਿਆ ਹੁੰਦਾ, ਪਾਰਕਾਂ 'ਚ ਵੀ ਲਿਖਿਆ ਹੁੰਦਾ ਨਾਮ, ਵੀ ਲੋਕਾਂ ਨੂੰ ਪਤਾ ਲੱਗ ਜਾਏ ਫਲਾਣੇ ਨੇ ਕੀਤਾ ਹੈ। ਮਾੜਾ ਕਰਮ ਕਰਕੇ ਨਹੀਂ ਬੋਰਡ ਲਾਉਂਦਾ ਵੀ ਇਹ ਮਾੜਾ ਕੰਮ ਮੈਂ ਕੀਤਾ, ਕਿਸੇ ਦੂਜੇ ਨੂੰ ਨਾ ਪੁਲਿਸ ਫੜੇ, ਉਹ ਵੀ ਲਿਖ ਕੇ ਲਾ ਦੇਣਾ ਚਾਹੀਦਾ।
ਕਿ ਤੇਰੇ ਥਾਂ ਤੇ ਦੂਜਿਆਂ ਨੂੰ ਮਾਰ ਨਾ ਖਾਣੀ ਪਏ। ਸਤਿਗੁਰਾਂ ਆਖਿਆ, ਹੋਰ ਟਹਿਲਾਂ ਝੂਠੀਆਂ ਨੇ, ਅਵਰ ਟਹਿਲਾਂ ਝੂਠੀਆਂ, ਨਿਤ ਕਰੈ ਜਮ ਸਿਰ ਮਾਰ। ਹੋਰ ਹੋਰ ਲੋਕਾਂ ਦੀਆਂ ਟਹਿਲਾਂ ਵਿਅਰਥ ਹਨ, ਭਾਵ ਕਿ ਜਿਹੜੀ ਤੂੰ ਆਓ ਭਗਤ ਕਰਨਾ ਨਾ ਦੂਜਿਆਂ ਦੀ, ਇਹ ਤੇ ਆਤਮਿਕ ਮੌਤ ਦਿੰਦੀ ਤੈਨੂੰ। ਰੱਬ ਨੂੰ ਤੂੰ ਵਿਸਰਿਆ ਹੋਇਆ, ਪਰਮੇਸ਼ਰ ਤੈਨੂੰ ਚੇਤੇ ਨਹੀਂ, ਅਕਾਲ ਪੁਰਖ ਦੀ ਆਰਾਧਨਾ ਨਹੀਂ, ਦੁਖੀ ਹੋ ਰਿਹਾ। ਦੁਖੀ ਹੋਇਆ ਵੀ ਤੂੰ ਥਾਂ ਥਾਂ ਤੇ ਭਟਕਣਾ, ਦੂਜਿਆਂ ਨੂੰ ਦੀ ਸੇਵਾ ਕਰਕੇ ਚਾਹੁੰਦਾ ਵੀ ਇਹ ਮੈਨੂੰ ਠੀਕ ਕਰ ਦੇਣ। ਬਾਬਿਆਂ ਕੋਲ ਗਿਆ ਵੀ ਪੁੜੀਆਂ ਦੇ ਨਾਲ ਹੀ ਮੈਂ ਠੀਕ ਹੋ ਜਾਂ। ਜਿਹਦੇ ਕੋਲ ਜਾਏਗਾ ਨਾ, ਉਹਨੇ ਵੀ ਸ਼ਬਦ ਹੀ ਦੇਣਾ, ਉਹਨੇ ਕਹਿਣਾ ਵੀ ਆਹ ਜਪ, ਜੇ ਆਪੇ ਜਪ ਲੈ। ਸਤਿਗੁਰਾਂ ਬਾਣੀ ਚ ਆਖਿਆ ਵੀ ਨਹੀਂ ਪੈਂਦੀ ਮਾਰ, ਨਹੀਂ ਤੂੰ ਦੁਖੀ ਹੁੰਦਾ। ਅੱਗੋਂ ਦੇ ਜੇ ਚੇਤੀਐ ਤਾਂ ਕਾਇਤ ਮਿਲੈ ਸਜਾਏ, ਫਿਰ ਸਜ਼ਾ ਮਿਲਦੀ ਨਹੀਂ ਜੇ ਪਹਿਲੋਂ ਹੀ ਚੇਤੇ ਕੀਤਾ ਹੋਵੇ। ਬੱਚਾ ਹੋਮਵਰਕ ਕਰ ਲਏ ਤੇ ਮਾਰ ਤੇ ਨਹੀਂ ਪੈਂਦੀ, ਜਿਹਨੇ ਨਹੀਂ ਕੀਤਾ ਡੰਡੇ ਪੈਣਗੇ, ਕਰਨਾ ਤੇ ਪੈਣਾ ਫਿਰ ਵੀ। ਸਤਿਗੁਰਾਂ ਆਖੇ ਚੇਤੇ ਤੈਨੂੰ ਵੀ ਕਰਨਾ ਪੈਣਾ, ਇੱਕ ਜਨਮ ਲਏਗਾ, ਦੋ ਲਏਗਾ, ਜਦੋਂ ਥੱਕ ਜਾਏਗਾ ਜਨਮ ਲੈ ਲੈ ਕੇ ਨਖੇਧ ਜੂਨਾਂ ਵਿੱਚੋਂ ਭਟਕ ਭਟਕ ਕੇ, ਇੱਕ ਦਿਨ ਸਮਾਂ ਆਏਗਾ ਜਦੋਂ ਤੈਨੂੰ ਜਪਣਾ ਪਏਗਾ, ਤੇਰੀ ਜਿੰਦ ਹਾਰ ਜਾਏਗੀ। ਫਿਰ ਤੂੰ ਆਪੇ ਕਹਿ ਦੇਗਾ ਗੁਰੂ ਦੇ ਸਨਮੁਖ ਹੱਥ ਜੋੜ ਕੇ ਵੀ ਦਾਤਾ ਹੁਣ ਥੱਕ ਗਿਆ। ਚਾਰ ਕੁੰਟ ਦਹਿ ਦਿਸ ਭਰਮੇ ਥਕ ਆਏ ਪ੍ਰਭ ਕੀ ਸਾਮ, ਹੁਣ ਤੇਰੀ ਸ਼ਰਨ ਵਿੱਚ ਆ ਗਏ ਹਾਂ, ਹੁਣ ਮੇਰੇ ਤੇ ਕਿਰਪਾ ਕਰ ਦੇ, ਹੁਣ ਮੇਰੇ ਤੇ ਰਹਿਮ ਕਰ ਦੇ। ਕਹਿ ਦਿੰਦਾ ਸੱਜਣ ਠੱਗ ਵਰਗਾ ਪਾਪੀ ਬਾਬੇ ਦੇ ਸਨਮੁਖ ਗੋਡੇ ਟੇਕ ਕੇ, ਬਾਬਾ ਨਾਨਕ ਇਹ ਬਚਾ ਲੈ ਮੈਨੂੰ, ਸੱਚੀ ਮੁੱਚੀ ਮੈਂ ਜ਼ਿੰਦਗੀ 'ਚ ਬੜੇ ਅਧਰਮ ਕੁਕਰਮ ਪਾਪ ਕਰਮ ਕਰ ਬੈਠਾ। ਕੋਈ ਸਜ਼ਾ ਨਹੀਂ ਸੀ ਦਿੱਤੀ ਬਾਬੇ ਨੇ, ਕੁਝ ਨਹੀਂ ਸੀ ਆਖਿਆ ਕਿ ਤੂੰ ਆਪਣੀਆਂ ਭੁੱਲਾਂ ਤੇ ਪਛਤਾਵਾ ਕਰ ਲਿਆ, ਨਹੀਂ ਬੜਾ ਹੈ, ਬਸ ਹੁਣ ਚਿੰਤਨ ਸ਼ੁਰੂ ਕਰ ਦੇ, ਇੰਨੀ ਆਰਾਧਨਾ ਕਰ ਵੀ ਤੇਰੇ ਸਾਰੇ ਪਾਪ ਕੱਟੇ ਜਾਣ, ਬਖਸ਼ੇ ਜਾਣਗੇ। ਕਿਉਂਕਿ ਪਰਮੇਸ਼ਰ ਕੋਲ, ਗੁਰੂ ਕੋਲ ਸਮਰੱਥਾ ਹੈ। ਕਿੰਨੀ ਸਮਰੱਥਾ ਹੈ ਜੀ, ਕਰੋੜਾਂ ਗੁਨਾਹ ਮੁਆਫ ਕਰ ਸਕਦਾ ਹੈ। ਉਹਦੀ ਸੇਵਾ ਨੂੰ ਸਮਰਪਿਤ ਹੋ ਜਾਈਏ ਨਾ, ਪਰ ਮਿਲਦਾ ਵੱਡੇ ਭਾਗਾਂ ਨਾਲ ਹੈ। ਵੱਡਾ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ। ਕਰੋੜਾਂ ਗੁਨਾਹ ਮਿਟ ਗਏ ਜੀ।
ਅਸੀਂ ਆਖਿਆ ਵੀ ਇਹ ਤੇ ਹਰ ਸਮੇਂ ਦੁੱਖ ਵਿੱਚ ਰਹਿੰਦਾ ਸੀ, ਹਰ ਸਮੇਂ ਇੰਝ ਲੱਗਦਾ ਸੀ ਜਿਵੇਂ ਇਹਨੂੰ ਕਿਸੇ ਨੇ ਬੜਾ ਸਤਾਇਆ, ਪਰ ਇਹ ਤੇ ਬੜਾ ਖੁਸ਼ ਹੋ ਗਿਆ। ਸਤਿਗੁਰਾਂ ਆਖਿਆ ਜਦੋਂ ਚਰਨਾਂ ਤੇ ਮਨ ਜੁੜਦੇ, ਚਰਨ ਕਮਲ ਜਾ ਕਾ ਮਨ ਰਾਪੈ, ਸੋਗ ਅਗਨ ਤਿਸ ਜਨ ਨਾ ਵਿਆਪੈ। ਉਹ ਖੁਸ਼ੀ ਗਮੀ ਤੋਂ ਨਿਆਰਾ ਹੋ ਜਾਂਦਾ। ਹਰਖ ਸੋਗ ਤੇ ਰਹਿ ਨਿਆਰੋ, ਨਾਹਿ ਮਾਨ ਅਪਮਾਨਾ। ਲੋਕ ਮਾਰੀ ਜਾਣ ਇੱਟੇ, ਬੋਲੀ ਜਾਣ ਮੰਦਾ, ਉਹਦਾ ਚਰਨਾਂ 'ਚ ਜੁੜ ਗਿਆ ਮਨ। ਲੋਕਾਂ ਆਖਿਆ ਵੀ ਤੈਨੂੰ ਇਹ ਕਹਿੰਦੇ ਨੇ ਤੂੰ ਇੱਥੇ ਜਾਂਦਾ ਧਾਰਮਿਕ ਸਥਾਨ ਤੇ ਖਾਈ ਜਾਂਦਾ ਧੰਨ ਤਾਂ ਜਾਂਦਾ, ਐਵੇਂ ਇੱਥੇ ਟੋਕਰੀ ਧੋਂਦਾ ਰਹਿੰਦਾ, ਸਾਰਾ ਦਿਨ ਇੱਥੇ ਹੀ ਘਾਹ ਪੁੱਟਦਾ ਰਹਿੰਦਾ, ਘਰ ਦਾ ਕੰਮ ਤੇ ਕਰਦਾ ਨਹੀਂ। ਇਹ ਕੰਮ ਤੇ ਘਰ ਵਿੱਚ ਵੀ ਕੀਤਾ ਜਾ ਸਕਦਾ। ਕਹਿੰਦੇ ਨੇ ਭਾਈ ਜੇਠੇ ਦੇ ਰਿਸ਼ਤੇਦਾਰ, ਉਹਨਾਂ ਉੱਚੀ ਪੁਕਾਰ ਕੇ ਆਖਿਆ ਸੀ ਗੁਰੂ ਬਣਨ ਤੋਂ ਬਾਅਦ ਉਹਨੂੰ ਸ਼ਬਦ ਦਾ ਰੂਪ ਦੇ ਦਿੱਤਾ। ਸਤਿਗੁਰੂ ਅਰਜਨ ਦੇਵ ਸਾਹਿਬ ਜੀ ਨੇ ਇਸ ਬਾਣੀ ਨੂੰ ਵਿੱਚ ਦਰਜ ਕਰ ਦਿੱਤਾ। ਸਤਿਗੁਰੂ ਅਮਰਦਾਸ ਸਾਹਿਬ ਜੀ ਦੇ ਸਾਹਮਣੇ ਹੱਥ ਜੋੜ ਕੇ ਭਾਈ ਜੇਠੇ ਨੇ ਮੁਆਫੀ ਮੰਗੀ ਕਿ ਇਹਨਾਂ ਨੂੰ ਨਹੀਂ ਪਤਾ ਸੇਵਾ ਤੇ ਸਿਮਰਨ ਕੀ ਹੈ, ਇਹ ਨਹੀਂ ਜਾਣਦੇ ਰੱਬ ਦੇ ਨਾਲ ਪ੍ਰੇਮ ਕੀ ਹੈ। ਚਰਨਾਂ ਵਿੱਚ ਮਨ ਜੁੜਿਆ ਹੋਵੇ ਤੇ ਇਹ ਚਿੱਤ ਆਪੇ ਟੋਕਰੀਆਂ ਢੋਂਦਾ ਹੈ, ਇਹ ਆਪੇ ਸੇਵਾ 'ਚ ਲੱਗ ਜਾਂਦਾ। ਇਹ ਨਹੀਂ ਸ਼ਰਮ ਹਿਆ ਕਰਦਾ, ਜੋ ਕੁਝ ਇਹਨਾਂ ਬੋਲਿਆ ਇਹਦੀ ਮੈਂ ਮੁਆਫੀ ਮੰਗਣਾ। ਤੇ ਜਦੋਂ ਗੁਰੂ ਬਣੇ ਫਿਰ ਗਾਇਆ, ਹਰ ਧਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੈ। ਉਹ ਆਪਣਾ ਗੁਣ ਨਹੀਂ ਗਵਾਉਂਦਾ। ਜਿਹੜੇ ਵਿਹਲੜ ਹੁੰਦੇ ਨੇ, ਜਿਨ੍ਹਾਂ ਨੇ ਕਰਮ ਕਰਨਾ ਨਹੀਂ, ਜਦੋਂ ਕੋਈ ਧਾਰਮਿਕ ਸਥਾਨ ਤੇ ਆ ਕੇ ਕਰਦਾ ਉਹ ਨੋਕ ਚੋਕ ਕਰਦੇ ਨੇ, ਉਹਨਾਂ ਕੰਮ ਨਹੀਂ ਕਰਦੇ ਜਿਹਨੀ ਰੋਕ ਟੋਕ ਕਰ ਦਿੰਦੇ ਹਨ। ਭਾਈ ਜੇਠੇ ਨੇ ਆਖਿਆ ਨਹੀਂ ਸਤਿਗੁਰੂ, ਇਹਨਾਂ ਨੂੰ ਨਹੀਂ ਸਮਝ। ਸਤਿਗੁਰਾਂ ਆਖਿਆ ਟਹਿਲ ਸਿਰਫ ਪਰਮੇਸ਼ਰ ਦੀ, ਦੂਜੀਆਂ ਸਾਰੀਆਂ ਝੂਠੀਆਂ ਨੇ। ਚਰਨ ਕਮਲ ਜਾ ਕਾ ਮਨ ਰਾਪੈ, ਸੋਗ ਅਗਨ ਤਿਸ ਜਨ ਨਾ ਵਿਆਪੈ। ਉਹ ਤੇ ਗੁਰੂ ਦੇ ਲੜ ਲੱਗ ਜਾਂਦਾ। ਸਾਗਰ ਤਰਿਆ ਸਾਧੂ ਸੰਗੇ, ਨਿਰਭਉ ਨਾਮ ਜਪੋ ਹਰ ਰੰਗੇ, ਜਪਿਆ ਕਰ। ਫਿਰ ਇੱਥੇ ਸਤਿਗੁਰਾਂ ਪਹਿਲੀ ਪੌੜੀ ਦੇ ਵਿੱਚ ਹੀ ਕਹਿ ਦਿੱਤਾ, ਕਹਿਣ ਲੱਗੇ ਸਾਰਿਆਂ ਨੂੰ ਨਹੀਂ ਮਿਲਦੀ ਸੇਵਾ। ਬੜੇ ਵੱਡੇ ਭਾਗ ਨੇ ਜਿਹੜੇ ਤੁਸੀਂ ਬੈਠੇ ਹੋ ਇੱਥੇ ਗੁਰੂ ਘਰ 'ਚ। ਵਧੀਆ ਗੱਲ ਹੈ ਵੀ ਆਪਣੇ ਘਰ ਕੋਈ ਜਾਨਵਰ ਰੱਖਿਆ, ਕੁੱਕਰ, ਇਹਦੀ ਸੇਵਾ ਕਰੇ, ਇਹ ਵੀ ਰੱਬ ਦਾ ਜਾਇਆ ਹੈ। ਪਰ ਸਮਾਂ ਗਲਤ ਨਾ ਚੁਣੇ ਸਿੱਖ। ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨਦਾ ਹੈ, ਉਹ ਇਸ ਸਮੇਂ 'ਤੇ ਗੁਰੂ ਕੋਲ ਆਏ।
ਸਤਿਗੁਰੂ ਬਾਣੀ 'ਚ ਕਹਿ ਰਹੇ ਨੇ ਵੀ ਸਾਰੇ ਨਹੀਂ ਆ ਸਕਦੇ। ਜਿਨ੍ਹਾਂ ਮਸਤਕ ਲਿਖਿਆ ਤੇ ਮਿਲੇ ਸੰਗਾਰ। ਸੰਗਾਰ ਕਹਿੰਦੇ ਨੇ ਜੀ ਸਤ ਸੰਗ ਨੂੰ। ਹੇ ਮਨ, ਜਿਨ੍ਹਾਂ ਮਨੁੱਖਾਂ ਦੇ ਮੱਥੇ ਉੱਤੇ ਚੰਗਾ ਭਾਗ ਲਿਖਿਆ ਹੁੰਦਾ ਹੈ, ਉਹ ਸਤ ਸੰਗਤ ਵਿੱਚ ਮਿਲਦੇ ਨੇ ਆ ਕੇ, ਸਾਰੇ ਨਹੀਂ ਆ ਸਕਦੇ। ਤਾਂ ਤੇ ਬਾਬੇ ਆਖਿਆ, ਵਡ ਭਾਗੀ ਸਾਧ ਸੰਗ ਪ੍ਰਾਪਤ, ਵੱਡਿਆਂ ਭਾਗਾਂ ਦੇ ਨਾਲ ਸਤ ਸੰਗਤ ਮਿਲੀ। ਜਦੋਂ ਸੰਗੀ ਮਿਲੇ, ਉਹਨਾਂ ਨੂੰ ਮਿਲਦਿਆਂ ਸਾਰ ਖੋਟੀ ਮਤ ਨਾਸ ਹੋ ਗਈ। ਬਾਬੇ ਨਾਨਕ ਨੂੰ ਮਿਲਦਿਆਂ ਸਾਰ ਸੱਜਣ ਠੱਗ ਕਹਿੰਦਾ, ਨਹੀਂ ਕਰਨਾ ਪਾਪ ਕਰਮ। ਭੂਮੀਆ ਚੋਰ ਕਹਿੰਦਾ, ਛੱਡ ਦਿਆਂਗਾ ਚੋਰੀ ਦਾ ਧੰਦਾ, ਪਰ ਕੋਈ ਨਾ ਕੋਈ ਆਪ ਤਰੀਕਾ ਦੱਸਿਓ, ਏਡੀ ਛੇਤੀ ਨਹੀਂ। ਸਤਿਗੁਰਾਂ ਸਾਰਾ ਕੋਈ ਤਰੀਕਾ ਦੱਸ ਦਿੱਤਾ। ਰਾਜ ਭਾਗ ਵਿੱਚ ਜਾਂਦਾ। ਸਤਿਗੁਰਾਂ ਆਖਿਆ, ਬਸ ਜਦੋਂ ਤੈਨੂੰ ਸਮਝ ਆ ਗਈ, ਉਦੋਂ ਤੂੰ ਆਪੇ ਛੱਡ ਦੇਂਗਾ। ਸਾਹਿਬਾਂ ਨੇ ਕੁਝ ਬਚਨ ਦਿੱਤੇ, ਜਿਨ੍ਹਾਂ ਚੋਂ ਸੀ ਨਮਕ ਖਾ ਕੇ ਹਰਾਮ ਨਹੀਂ ਕਰਨਾ, ਝੂਠ ਨਹੀਂ ਬੋਲਣਾ। ਜਦੋਂ ਚੋਰੀ ਕਰ ਲੈਂਦਾ, ਸਮਾਨ ਬੰਨ੍ਹ ਲੈਂਦਾ, ਕਿਸੇ ਡੱਬੀ ਵਿੱਚ ਕੋਈ ਚੀਜ਼ ਸੀ, ਉਹਨੂੰ ਚੱਕ ਕੇ ਵੇਖਦਾ, ਉਹ ਨਮਕ ਸੀ, ਉੱਥੇ ਸਾਰਾ ਸਮਾਨ ਛੱਡ ਗਿਆ। ਅਗਲਾ ਸੀ ਝੂਠ ਨਹੀਂ ਬੋਲਣਾ। ਫਿਰ ਰਾਜੇ ਦੇ ਦਰਬਾਰ ਵਿੱਚ ਪੇਸ਼ ਵੀ ਹੋ ਗਿਆ ਵੀ ਮੈਂ ਹੀ ਕੀਤੀ ਸੀ ਚੋਰੀ, ਮੇਰੇ ਪਿੱਛੇ ਨਾ ਕੁੱਟਿਓ ਕਿਸੇ ਨੂੰ, ਨਾ ਮਾਰਿਓ। ਰਾਜ ਭਾਗ ਵਿੱਚ ਮੰਤਰੀ ਦਾ ਅਹੁਦਾ ਮਿਲ ਗਿਆ ਸੀ ਭੂਮੀਏ ਚੋਰ ਨੂੰ। ਇਹ ਤੇ ਬੜਾ ਸਿਆਣਾ ਹੈ, ਬੜਾ ਪ੍ਰਵੀਨ ਹੈ। ਉਹਨੇ ਆਖਿਆ, ਸਿਆਣਾ ਨਹੀਂ ਸਾਂ, ਹਾਂ ਤੇ ਚੋਰ, ਪਰ ਮੇਰੇ ਮਾਲਕ ਨੇ ਸੁਧਾਰ ਦਿੱਤਾ। ਸਤਿਗੁਰੂ ਨਾਨਕ ਸਾਹਿਬ ਜੀ ਦੀ ਕਿਰਪਾ ਹੋਈ। ਸੰਗਤ ਮਿਲੀ, ਗਣਕਾ ਪਾਪਣ ਆਪਣੇ ਗੁਨਾਹ ਕਰਨੇ ਬੰਦ ਕਰ ਦਿੰਦੀ। ਸੰਗਤ ਮਿਲੀ, ਬਾਲਮੀਕ ਬਟਵਾਰਾ, ਬਾਲਮੀਕ ਰਿਸ਼ੀ ਬਣ ਜਾਂਦਾ ਹੈ। ਪਰ ਮਿਲੀ ਕਿਹਨਾਂ ਨੂੰ? ਸਾਹਿਬ ਕਹਿਣ ਲੱਗੇ, ਜਿਨ੍ਹਾਂ ਮਸਤਕ ਲਿਖਿਆ ਤੇ ਮਿਲੇ ਸੰਗਾਰ, ਉਹ ਮਿਲ ਗਏ। ਚੰਗੇ ਭਾਗਾਂ ਵਾਲੇ ਜਿਹੜੇ ਨੇ ਗੁਰੂ ਨੂੰ ਆ ਮਿਲੇ। ਤੇ ਗੁਰੂ ਨੇ ਕੀ ਕੀਤਾ ਸੰਗਤ ਵਿੱਚ? ਸੰਸਾਰ ਭਉਜਲ ਤਾਰਿਆ, ਹਰ ਸੰਤ ਪੁਰਖ ਅਪਾਰ। ਸੰਸਾਰ ਭਵ ਸਾਗਰ ਤੋਂ ਮੇਰੇ ਮਾਲਕ ਨੇ, ਪਰਮੇਸ਼ਰ ਨੇ ਪਾਰ ਕਰ ਦਿੱਤਾ। ਸੋਗ ਅਗਨ ਤਿਸ ਜਾਨਾ ਵਿਆਪੈ ਸਾਗਰ ਤਰਿਆ ਸਾਧੂ ਸੰਗੇ, ਸੰਗਤ ਵਿੱਚ ਆ ਕੇ ਸੰਸਾਰ ਭਵਜਲ ਤੋਂ ਪਾਰ ਹੋ ਗਏ। ਸੰਸਾਰ ਭਵਜਲ ਤਾਰਿਆ, ਹਰ ਸੰਤ ਪੁਰਖ ਅਪਾਰ। ਸਤ ਸੰਗਤ ਵਿੱਚ ਬੇਅੰਤ ਤੇ ਸਰਵ ਵਿਆਪਕ ਹਰੀ ਜਿਹੜਾ ਹੈ, ਸੰਤ ਜਨ ਉਹਨਾਂ ਨੂੰ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਦਿੰਦੇ ਹਨ। ਇਹ ਸਤਿਗੁਰਾਂ ਆਖਿਆ, ਇਹ ਭੁਲੇਖਾ ਨਾ ਰੱਖੀਂ ਵੀ 40 ਦਿਨ ਕਰਨਾ ਹੈ, 11 ਦਿਨ ਕਰਨਾ ਹੈ, 21 ਦਿਨ ਕਰਨਾ ਹੈ, 31 ਦਿਨ ਕਰਨਾ ਹੈ, ਕਿਤੇ ਬੰਦਿਸ਼ ਨਹੀਂ। ਨਿਤ ਚਰਨ ਸੇਵੋ ਸਾਧ ਕੇ, ਤਜ ਲੋਭ ਮੋਹ ਵਿਕਾਰ। ਸਾਡੇ ਅੰਦਰ ਲਾਲਚ ਹੈ ਜੀ ਵੀ ਆਹ ਦਈਂ, ਉਹ ਦਈਂ, ਤਾਂ ਤੇਰਾ ਸਿਮਰਨ ਕਰਾਂਗੇ। ਸਤਿਗੁਰਾਂ ਆਖਿਆ, ਨਹੀਂ, ਛੱਡ ਦੇ। ਇਹ ਮਨ, ਲੋਭ ਦਾ ਤਿਆਗ ਕਰ, ਮੋਹ ਦਾ ਤਿਆਗ ਕਰ, ਵਿਕਾਰ ਛੱਡ ਕੇ ਸਦਾ ਗੁਰੂ ਦੇ ਚਰਨਾਂ ਤੇ ਡਿੱਗਾ ਰਹਿ, ਅਰਦਾਸਾਂ ਕਰਦਾ ਰਹਿ। ਕਰਮਹੀਣ ਤਨ ਕਰੈ ਬੇਨੰਤੀ, ਕਦ ਨਾਨਕ ਆਵੈ ਵਾਰੀ। ਤੇਰਾ ਕਰਮ ਹੈ ਕਿਸੋ ਕਿਸੋ ਕੂਕੀਐ, ਨਾ ਸੋਈਐ ਆਸਾਰ। ਰਾਤ ਦਿਵਸ ਕੇ ਕੂਕਨੇ ਕਬਹੂੰ ਕੇ ਸੁਣੈ ਪੁਕਾਰ। ਕਦੇ ਤੇ ਆਏਗੀ ਨਾ ਵਾਰੀ। ਕਰਮਹੀਣ ਤਨ ਕਰੈ ਬਨੰਤੀ, ਕਦ ਨਾਨਕ ਆਵੈ ਵਾਰੀ। ਕਦੇ ਤੇ ਸੁਣੇਗਾ ਉਹ ਪੁਕਾਰ ਸਾਡੀ। ਬਸ ਡਿੱਗਾ ਰਹਿ ਚਰਨਾਂ ਤੇ, ਇੱਕੋ ਹੀ ਅਰਦਾਸ ਕਰੀ, ਕੁਝ ਨਾ ਮੰਗੀ, ਮੇਰ ਲਹਿਓ ਦਇਆਲ, ਤੈਂ ਪਏ ਦੁਆਰਿਆ, ਰੱਖ ਲੇਵੋ ਦੀਨ ਦਿਆਲ, ਹਰਮਤ ਬਹੁ ਹਾਰਿਆ। ਹਾਂ ਹਾਂ ਪ੍ਰਭ ਰਾਖ ਲਿਓ, ਹਮ ਤੇ ਕਿਛੂ ਨਾ ਹੋਏ ਮੇਰੇ ਸੁਆਮੀ, ਕਰ ਕਿਰਪਾ ਆਪਣਾ ਨਾਮ ਦਿਓ। ਮੈਥੋਂ ਨਹੀਂ ਕੁਝ ਹੁੰਦਾ, ਮੇਰੀ ਝੋਲੀ 'ਚ ਆਪਣੇ ਨਾਮ ਦੀ ਦਾਤ ਪਾ ਦੇ। ਤੇ ਸਤਿਗੁਰੂ ਅਰਜਨ ਦੇਵ ਸਾਹਿਬ ਜੀ ਕਹਿਣ ਲੱਗੇ, ਹੋਰ ਸਾਰੀਆਂ ਆਸ਼ਾਂ ਦਾ ਤਿਆਗ ਕਰ ਦਈ, ਇੱਕ ਬਾਬੇ ਦੀ ਟੇਕ ਰੱਖੀ ਜਿਹੜਾ ਸਾਰਿਆਂ ਦਾ ਓਟ ਆਸਰਾ ਹੈ। ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਹੇ, ਜਿਸ ਸਿਮਰਤ ਸੁਖ ਹੋਏ ਸਗਲੇ ਦੁਖ ਜਾਹੇ। ਸਭ ਤਜਹੁ ਦੂਜੀ ਆਸੜੀ, ਰਖ ਆਸ ਇੱਕ ਨਿਰੰਕਾਰ। ਹੇ ਮਨ, ਪ੍ਰਭੂ ਤੋਂ ਬਿਨਾਂ ਕਿਸੇ ਹੋਰ ਦੀ ਕੋਝੀ ਆਸ ਇਹ ਛੱਡ ਦੇ। ਕਿਉਂ ਛੱਡਣੀ ਜੀ? ਪੰਜਵੇਂ ਪਾਤਸ਼ਾਹ ਸ੍ਰੀ ਸੁਖਮਨੀ ਸਾਹਿਬ ਜੀ ਕਹਿੰਦੇ ਨੇ 14ਵੀਂ ਅਸ਼ਟਪਦੀ 'ਚ ਪਹਿਲੀ ਪੌੜੀ ਹੈ, ਮਾਨੁਖ ਕੀ ਟੇਕ ਮਿਰਥੀ ਸਭ ਜਾਨ, ਦੇਵਨ ਕੋ ਏਕੈ ਭਗਵਾਨ, ਜਿਸ ਕੈ ਦੀਐ ਰਹੈ ਅਘਾਏ, ਬਹੁੜ ਨਾ ਤ੍ਰਿਸ਼ਨਾ ਲਾਗੈ ਆਏ। ਮਾਰੈ ਰਾਖੈ ਏਕੋ ਆਪ, ਮਾਨੁਖ ਕੈ ਕਿਛ ਨਾਹੀ ਹਾਥ। ਸਤਿਗੁਰਾਂ ਆਖਿਆ ਉਹ ਇੰਨਾ ਤ੍ਰਿਪਤ ਕਰ ਦੇਗਾ, ਜ਼ਿੰਦਗੀ ਦੀਆਂ ਸਾਰੀਆਂ ਭੁੱਖਾਂ ਮਿਟ ਜਾਂਦੀਆਂ ਨੇ। ਇਸ ਕਰਕੇ ਇੱਕ ਪਰਮਾਤਮਾ ਦੀ ਆਸ ਮਨ ਵਿੱਚ ਰੱਖੀ, ਇੱਕ ਪਰਮਾਤਮਾ ਦਾ ਓਟ ਆਸਰਾ ਜਦੋਂ ਰੱਖ ਕੇ ਜ਼ਿੰਦਗੀ ਜਿਉਵੇਂਗਾ, ਫਿਰ ਜ਼ਿੰਦਗੀ 'ਚ ਬੜੇ ਸੁੱਖ ਹੋਣਗੇ। ਇੱਕ ਭਰਮ ਭੂਲੇ ਸਾਕਤਾਂ ਬਿਨ ਗੁਰ ਅੰਧ ਅੰਧਾਰ। ਰੱਬ ਨਾਲੋਂ ਟੁੱਟੇ ਹੋਏ ਸਾਕਤ ਮਨਮੁਖ ਮਨੁੱਖ, ਸਤਿਗੁਰਾਂ ਆਖਿਆ ਬਿਲਕੁਲ ਅੰਨੇ, ਆਤਮਿਕ ਜੀਵਨ ਵੱਲੋਂ ਨਿਰੋਲ ਅੰਨੇ। ਹੇ ਮਨ, ਕਈ ਐਸੇ ਬੰਦੇ ਨੇ ਜਿਹੜੇ ਜਗਤ ਵਿੱਚ ਪਰਮਾਤਮਾ ਦੇ ਨਾਲੋਂ ਟੁੱਟੇ ਹੋਏ ਹਨ, ਮਾਇਆ ਦੀ ਭਟਕਣਾ 'ਚ ਪੈ ਕੇ ਉਹ ਕੁਰਾਹੇ ਪਏ ਰਹਿੰਦੇ ਨੇ, ਗੁਰੂ ਤੋਂ ਬਿਨਾਂ ਉਹ ਆਤਮਿਕ ਜੀਵਨ ਵੱਲੋਂ ਉੱਕਾ ਹੀ ਅੰਨੇ ਹੋ ਜਾਂਦੇ ਨੇ। ਕਿਵੇਂ ਜੀ? ਅੰਧੇ ਇਹ ਨਾ ਆਖੀਆਂ ਜਿਨ ਮੁਖ ਲੋਇਣ ਨਾਹੇ, ਅੰਧੇ ਸੇਈ ਨਾਨਕਾ ਖਸਮੋ ਕੁੱਥੇ ਜਾਹੇ। ਅਸਲੀ ਅੰਨੇ ਉਹ ਨੇ ਜਿਹੜੇ ਆਪਣੇ ਮਾਲਕ ਤੋਂ, ਖਸਮ ਤੋਂ ਸੱਖਣੇ ਚਲੇ ਜਾਂਦੇ ਹਨ। ਅੱਗੇ ਸਤਿਗੁਰਾਂ ਆਖਿਆ ਧੁਰ ਹੋਵਣਾ ਸੋ ਹੋਇਆ, ਕੋ ਨਾ ਮੇਟਣ ਹਾਰ, ਪਰ ਉਹਨਾਂ ਦੇ ਵੀ ਵੱਸ ਨਹੀਂ, ਕਿਉਂਕਿ ਪ੍ਰਭੂ ਦੀ ਰਜ਼ਾ ਦੇ ਵਿੱਚ ਜੋ ਕੁਝ ਸਾਡੇ ਕਰਮਾਂ ਵਿੱਚ ਲਿਖਿਆ ਲੇਖ, ਉਹ ਸਾਡੀ ਜ਼ਿੰਦਗੀ 'ਚ ਵਾਪਰੇਗਾ। ਲੇਖ ਨਾ ਮਿਟਈ ਹੇ ਸਖੀ ਜੋ ਲਿਖਿਆ ਕਰਤਾਰ। ਧੁਰ ਹੋਵਣਾ ਸੋ ਹੋਇਆ, ਕੋ ਨਾ ਮੇਟਣ ਹਾਰ।
ਉਸ ਹੋਣੀ ਨੂੰ ਕੋਈ ਵੀ ਜੀਵ ਜਿਹੜਾ ਆਪ ਮਿਟਾ ਨਹੀਂ ਸਕਦਾ। ਗੁਰੂ ਕਿਤੇ ਰਹਿਮ ਕਰੇ, ਸਾਡਾ ਚਿੰਤਨ ਇੰਨਾ ਹੋ ਜਾਏ, ਸਿਮਰਨ ਇੰਨਾ ਹੋ ਜਾਏ, ਗੁਰੂ ਕਲਾ ਵਰਤਾ ਦਿੰਦਾ ਹੈ, ਗੁਰੂ ਰਹਿਮ ਕਰ ਸਕਦਾ ਹੈ। ਅਗੰਮ ਰੂਪ ਗੋਬਿੰਦ ਕਾ ਅਨਕ ਨਾਮ ਅਪਾਰ। ਹੇ ਮਨ, ਪਰਮਾਤਮਾ ਦੀ ਹਸਤੀ ਸਾਡੇ ਗਿਆਨ ਇੰਦਰੀਆਂ ਦੀ ਪਹੁੰਚ ਤੋਂ ਪਰੇ ਹੈ, ਅਪਹੁੰਚ ਹੈ। ਬੇਅੰਤ ਪ੍ਰਭੂ ਦੇ ਅਨੇਕਾਂ ਹੀ ਨਾਮ ਨੇ, ਬਲਿਹਾਰੇ ਜਾਉ ਜੇਤੇ ਤੇਰੇ ਨਾਮ ਹੈ। ਅਗੰਮ ਰੂਪ ਗੋਬਿੰਦ ਕਾ ਅਨਕ ਨਾਮ ਅਪਾਰ, ਵੀ ਉਹਦਾ ਇੱਕ ਨਾਮ ਨਹੀਂ ਵੀ ਤੂੰ ਆਖੇ ਵੀ ਆਪਾਂ ਤੇ ਵਾਹਿਗੁਰੂ ਸੁਣਿਆ, ਵਾਹਿਗੁਰੂ ਕਹਿਣਾ, ਸਤਿਨਾਮ ਹੀ ਕਹਿਣਾ, ਰਾਮ ਰਾਮ ਹੀ ਕਹਿਣਾ, ਅੱਲਾ ਅੱਲਾ ਖੁਦਾ ਖੁਦਾ ਕਹਿਣਾ। ਸਤਿਗੁਰਾਂ ਆਖਿਆ ਜੋ ਕੁਝ ਤੇਰੇ ਚਿੱਤ ਵਿੱਚ ਆਉਂਦਾ ਕਹਿ ਸਕਦਾ ਹੈ। ਉਹਦੇ ਬੜੇ ਨਾਮ ਨੇ, ਤੇਰੇ ਗੁਣ ਅਨੇਕ ਨੇ, ਨਾਮ ਅਨੇਕਾਂ ਹਨ। ਇਸ ਕਰਕੇ ਅਨੇਕਾਂ ਗੁਣਾਂ ਦੇ ਕਾਰਨ ਉਹਨੂੰ ਕੀ ਕਹਿਣਾ ਜੀ? ਧੰਨ ਧੰਨ ਤੇ ਜਨ ਨਾਨਕਾ ਜਿਨ ਹਰ ਨਾਮਾ ਉਰ ਧਾਰ। ਹੇ ਨਾਨਕਾ, ਆਖੋ ਮਨੁੱਖ ਧੰਨ ਨੇ, ਵੱਡੇ ਭਾਗਾਂ ਵਾਲੇ ਹਨ ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਆਪਣੇ ਹਿਰਦੇ ਵਿੱਚ ਧਾਰਨ ਕੀਤਾ ਹੋਇਆ ਹੈ, ਜਿਹੜੇ ਪਰਮਾਤਮਾ ਦੇ ਨਾਮ ਨੂੰ ਸਦਾ ਆਪਣੇ ਹਿਰਦੇ ਵਿੱਚ ਵਸਾ ਕੇ ਉਹਦਾ ਚਿੰਤਨ ਕਰਕੇ ਆਪਣੇ ਜੀਵਨ ਨੂੰ ਜਿਉਂਦੇ ਹਨ। ਮੈਂ ਉਹਨਾਂ ਤੋਂ ਵਾਰਨੇ ਬਲਿਹਾਰਨੇ ਜਾਂਦਾ ਹਾਂ, ਕੁਰਬਾਨੈ ਜਾਉ ਤਿਨਾਂ ਕੈ ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ, ਤਿਨਾਂ ਕੈ ਹਉ ਸਦ ਕੁਰਬਾਨੈ ਜਾਉ। ਵਾਰ ਵਾਰ ਵਾਰਨੇ, ਵਾਰ ਵਾਰ ਬਲਿਹਾਰਨੇ ਜਾਂਦਾ ਤੇ ਉਹਨਾਂ ਤੋਂ ਗੁਰੂ ਸਦਾ ਕੁਰਬਾਨ ਜਾਂਦਾ ਹੈ, ਘੋਲੀ ਜਾਂਦਾ, ਵਾਰਨੇ ਜਾਂਦਾ। ਜਿਹੜੇ ਚਿੰਤਨ ਕਰਦੇ ਨੇ ਉਹਨਾਂ ਦੀ ਬਾਂਹ ਗੁਰੂ ਫੜਦਾ, ਫਿਰ ਬਾਂਹ ਪਕੜ ਗੁਰ ਕਾਢਿਆ ਸੋਈ ਉਤਰਿਆ ਪਾਰ। ਉਹਨਾਂ ਤੇ ਪੰਕਤੀਆਂ ਢੁਕਦੀਆਂ ਨੇ। ਗੁਰੂ ਰਹਿਮ ਕਰੇ, ਸਾਡੇ ਸਾਰਿਆਂ ਦੀ ਝੋਲੀ ਵਿੱਚ ਪਰਮੇਸ਼ਰ ਆਪਣੇ ਨਾਮ ਦੀ ਦਾਤ ਪਾਏ। ਅਸੀਂ ਉਸ ਪਰਮੇਸ਼ਰ ਦੀ ਆਰਾਧਨਾ ਕਰਕੇ ਆਪਣੇ ਲੋਕ ਅਤੇ ਪਰਲੋਕ ਨੂੰ ਸਵਾਰ ਕੇ ਆਪਣੀ ਜ਼ਿੰਦਗੀ ਨੂੰ ਉਸ ਦਾਤੇ ਦੀ ਦਰਗਾਹ 'ਚ ਪ੍ਰਵਾਨ ਕਰਾ ਸਕੀਏ। ਸਮਾਂ ਜਿਹੜਾ ਹੈ, ਮੈਂ ਵਾਰ-ਵਾਰ ਜ਼ਿਕਰ ਕਰਨਾ ਵੀ ਆਉਣ ਵਾਲਾ ਸਮਾਂ ਇਹਦੇ ਤੋਂ ਵੀ ਭਿਆਨਕ ਹੈ। ਜਿਹੜੇ ਸਮੇਂ 'ਚ ਅਸੀਂ ਗੁਜ਼ਰ ਰਹੇ ਹਾਂ, ਸਾਡੀਆਂ ਨਿੱਜੀ ਮੰਗਾਂ ਨੇ ਸਾਡੇ ਬੜੇ ਪੱਕੇ ਜਿਹੜੇ ਪੁਰਾਤਨ ਰਿਸ਼ਤੇ ਨੇ ਉਹਨਾਂ ਨੂੰ ਹੌਲੀ-ਹੌਲੀ ਸਮਾਪਤ ਕਰਨਾ ਸ਼ੁਰੂ ਕਰ ਦਿੱਤਾ ਹੈ। ਅਸੀਂ ਪਰਪੱਕ ਰਿਸ਼ਤਿਆਂ ਦੀ ਲੜੀ 'ਚੋਂ ਟੁੱਟਦੇ ਜਾ ਰਹੇ ਹਾਂ। ਸਾਡੇ ਆਪਣੇ ਪਰਿਵਾਰਕ ਮੋਹ ਖਤਮ ਹੁੰਦੇ ਜਾ ਰਹੇ ਹਨ। ਇੱਕ ਦੂਜੇ ਦੀ ਕਦਰ ਸਿਰਫ ਧਨ ਦੇ ਨਾਲ ਕੀਤੀ ਜਾ ਰਹੀ, ਧਨ ਦੇ ਨਾਲ ਵਿਅਕਤੀ ਦਾ ਮੁੱਲ ਪਾਇਆ ਜਾ ਰਿਹਾ ਹੈ। ਇਹਦੇ ਤੋਂ ਬਚਣ ਲਈ ਇੱਕੋ ਹੀ ਤਰੀਕਾ ਹੈ, ਅਬ ਕਲੂ ਆਇਓ ਰੇ ਇੱਕ ਨਾਮ ਬੋ ਬੋ। ਪਰਮਾਤਮਾ ਦੇ ਨਾਮ ਦਾ ਬੀਜ ਜਦੋਂ ਹਿਰਦੇ ਵਿੱਚ ਹੋਵੇਗਾ, ਉਦੋਂ ਸਾਡੇ ਤੇ ਗੁਰੂ ਰਹਿਮਤਾਂ ਕਰੇਗਾ, ਸਾਡੇ ਅੰਦਰ ਦਇਆ ਭਾਵਨਾ ਪ੍ਰਗਟ ਹੋਏਗੀ। ਗੁਰੂ ਕਿਰਪਾ ਕਰੇ, ਸਾਨੂੰ ਆਪਣੇ ਲੜ ਲਾ ਲਏ, ਆਪਣਾ ਬਣਾ ਲਏ। ਇਹ ਸਤਿਗੁਰਾਂ ਦੇ ਸਨਮੁਖ ਅਰਦਾਸ ਹੈ, ਬੇਨਤੀ ਹੈ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ।